ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਪਿੰਡ Udhowali kalan ਤੇ Udhowali khud ਦੀਆਂ ਸੰਗਤਾਂ ਮਿਲ ਕੇ ਧੰਨ ਧੰਨ ਬਾਬਾ ਸਿੱਧ ਸੌ ਦੇ ਤਪ ਸਥਾਨ ਤੇ ਹਰ ਸਾਲ Jod mela ਕਰਵਾਉਂਦੀਆਂ ਹਨ ਤੇ ਇਸੇ ਜੋੜ ਮੇਲੇ ਨੂੰ ਦੇਖਣ ਦੇ ਲਈ ਅਸੀਂ ਵੀ ਤਿਆਰ ਹੋ ਕੇ ਚਲੇ ਗਏ ਬਾਬਾ ਜੀ ਦੇ ਅਸਥਾਨ ਤੇ। ਦੇਖਦੇ ਹਾਂ ਮੇਲੇ ਦੀਆਂ ਕੁਝ ਝਲਕਾਂ।
ਛੱਡ ਕੇ ਜੇ ਗੁਰੂ ਘਰ ਆਈਏ ਤੇ ਇਹ ਬਹੁਤ ਹੀ ਵੱਡੀ ਗੱਲ ਹੈ। ਆਪਾਂ ਜ਼ਿਆਦਾ ਸਮਾਂ ਨਹੀਂ ਲੈਣਾ, ਸਿਰਫ ਦੋ ਕਵਿਤਾ ਨੇ, ਇੱਕ ਪੰਜਵੇਂ ਪਾਤਸ਼ਾਹ ਦੀ ਹੈ, ਇੱਕ ਵੈਸੇ ਦੁਨੀਆਦਾਰੀ ਦੀ ਗੱਲ ਹੈ। ਪੰਜਵੇਂ ਪਾਤਸ਼ਾਹ ਨੂੰ ਜਹਾਂਗੀਰ ਨੇ ਚੰਦੂ ਦੇ ਨਾਲ ਰਲ ਕੇ ਕੁਝ ਕੁ ਇਲਜ਼ਾਮ ਲਾ ਕੇ ਕੈਦ ਕਰ ਲਿਆ ਸੀ ਤੇ ਆਪ ਉਹ ਕਸ਼ਮੀਰ ਦੀਆਂ ਪਹਾੜੀਆਂ ਨੂੰ ਚਲਾ ਗਿਆ ਤੇ ਚੰਦੂ ਨੇ ਉਹਨਾਂ ਨੂੰ ਮੰਨ ਲਓ ਧਮਕਾਉਣ ਦੀ, ਕਿਉਂਕਿ ਉਹਨਾਂ ਨੂੰ ਹੋ ਸਕਦਾ ਡਰ ਹੋਵੇ ਕਿ ਜੇ ਕਿਸੇ ਰਹਿਬਰ ਦਾ ਖਤਰਾ।
ਪਰ ਅਸੀਂ ਲਾਹੌਰ ਦੇ ਵਿੱਚ ਨਹੀਂ, ਇਹ ਇੱਕ ਵਾਰੀ ਸਾਡੇ ਪਿੰਡ, ਸਾਡੇ ਇਲਾਕੇ ਜਾਂ ਇਹ ਕਹਿ ਦਈਏ ਕਿ ਮਾਝੇ ਦੀ ਧਰਤੀ ਦੇ ਉੱਪਰ ਆ ਕੇ ਤਾਂ ਦੇਖਣ। ਸਾਰੇ ਸਿੰਘਾਂ ਨੇ ਆਖਿਆ, ਜਥੇਦਾਰ ਜੀ ਸਮਝੇ ਨਹੀਂ, ਆਪਾਂ ਬੈਠੇ ਜੰਗਲਾਂ ਦੇ ਵਿੱਚ, ਤੁਸੀਂ ਕਹਿੰਦੇ ਹੋ ਜੇਕਰ ਇਹਨੂੰ ਨਹੀਂ ਪਤਾ, ਚਲੋ ਚੱਲੀਏ ਆਪਾਂ ਲਾਹੌਰ, ਇਹਨੂੰ ਦੱਸ ਕੇ ਆਈਏ ਕਿ ਅਸੀਂ ਜਿਹੜੇ ਜੰਗਲਾਂ ਬੇਲਿਆਂ ਦੇ ਵਿੱਚ ਗਏ ਸਾਂ ਨਾ, ਵਾਪਸ ਮੁੜ ਆਏ ਆ। ਜੇਕਰ ਤੇਰੇ ਵਿੱਚ ਹਿੰਮਤ ਹੈ, ਤੇਰੇ ਵਿੱਚ ਅਣਖ ਹੈ, ਹੁਣ ਸਾਡੇ ਸਿੱਖ ਭਾਈਆਂ ਦੇ ਉੱਪਰ ਜਿਹੜੇ ਪਿੰਡਾਂ ਥਾਵਾਂ 'ਚ ਰਹਿੰਦੇ ਨੇ, ਸਾਡੀਆਂ ਬੀਬੀਆਂ ਭੈਣਾਂ ਦੇ ਉੱਪਰ ਹਮਲਾ ਕਰਕੇ ਦਿਖਾ। ਜਥੇਦਾਰ ਨੇ ਆਖਿਆ, ਸਿੰਘੋ ਏਦਾਂ ਨਹੀਂ, ਆਪਾਂ ਜ਼ਰੂਰ ਜ਼ਕਰੀਆ ਖਾਨ ਨੂੰ ਵੀ ਦੱਸਾਂਗੇ ਕਿ ਪਿੰਡਾਂ ਥਾਵਾਂ ਦੇ ਵਿੱਚ ਆ ਚੁੱਕੇ ਹਾਂ ਤੇ ਆਪਣੀ ਮਾਲੀ ਜਿਹੜੀ ਸਹਾਇਤਾ ਇਹ ਵੀ ਆਪਾਂ ਤਕੜੀ ਕਰਨੀ ਹੈ। ਸਿੰਘਾਂ ਨੇ ਆਖਿਆ, ਜਥੇਦਾਰ ਜੀ ਸਮਝੇ ਨਹੀਂ, ਗੱਲ ਕੀ ਹੈ? ਜਥੇਦਾਰ ਨੇ ਆਖਿਆ, ਸਿੰਘੋ ਜ਼ਕਰੀਆ ਖਾਨ ਨੂੰ ਪਤਾ ਲੱਗਾ ਨਹੀਂ ਲੱਗਣਾ।
ਬੁੜੀਆਂ ਦੀਆਂ ਫੋਟੋਆਂ ਖਿੱਚਣੀਆਂ ਤੇ ਮੇਰੇ ਹੱਥ ਨਹੀਂ ਲੱਗੇ।
ਜਿਹੜਾ ਪਤੀ ਹੈ, ਜਿਹੜਾ ਬੰਦਾ ਉਹ ਕਹੀ ਲੈ ਕੇ ਆਪਣੇ ਘਰ ਨੂੰ ਢਾਉਣਾ ਸ਼ੁਰੂ ਕਰ ਦੇਵੇ ਤੇ ਜਿਹੜੀ ਬੀਬੀ ਸਿਆਣੀ ਔਰਤ ਹੈ ਉਹ ਸੂਈ ਧਾਗਾ ਲੈ ਕੇ ਗੰਢਣਾ ਸ਼ੁਰੂ ਕਰ ਦੇਵੇ, ਬੰਦਾ ਜ਼ੋਰ ਲਾ ਕੇ ਮਰ ਜਾਂਦਾ, ਭਾਵੇਂ ਸਾਰੀ ਉਮਰ ਘਰ ਢਾਉਂਦਾ ਰਵੇ ਢਾਉਂਦਾ ਰਵੇ, ਪਰ ਜਿਹੜੀ ਸਿਆਣੀ ਬੀਬੀ ਹੈ, ਸਿਆਣੀ ਔਰਤ ਹੈ, ਘਰ ਨੂੰ ਬਣਾ ਕੇ ਰੱਖਦੀ ਹੈ। ਹੁਣ ਇਹ ਸ਼ੁਰੂ ਕਰ ਦੇਵੇ, ਇੱਕ ਮਾੜੀ ਔਰਤ ਸੂਈ ਧਾਗਾ ਲਾ ਕੇ ਢੇੜਨਾ ਸ਼ੁਰੂ ਕਰ ਦੇਵੇ, ਬੰਦਾ ਸਾਰੀ ਉਮਰ ਬਣਾਉਂਦਾ ਮਰ ਜਾਂਦਾ, ਬਣਾਉਂਦਾ ਮਰ ਜਾਂਦਾ, ਪਰ ਜੇਕਰ ਬੀਬੀ ਔਰਤ ਸਾਥ ਨਹੀਂ ਨਾ ਦਿੰਦੀ, ਘਰ ਕਦੀ ਬਣਦਾ ਨਹੀਂ।